ਨਮਸਕਾਰ ਦੋਸਤੋ, ਅੱਜ ਤੁਹਾਨੂੰ ਮਿਲਾਉਣੇ ਆ ਸੰਧੂ ਕਲਾਂ ਦੇ ਬਲਜਿੰਦਰ ਸਿੰਘ ਮਿਸਤਰੀ ਨਾਲ, ਜਿਹਦਾ ਪੈਰ ਤੇ ਜ਼ਖਮ ਹੈ। 2 ਸਾਲ ਹੋ ਗਏ ਇਹਦਾ ਜ਼ਖਮ ਨਹੀਂ ਠੀਕ ਹੋਇਆ, ਪਰੰਤੂ ਇਹ ਪਲਾਸਟਿਕ ਸਰਜਰੀ ਕਰਾਉਣ ਨੂੰ ਫਿਰਦਾ ਸੀ। ਜਦੋਂ ਇਹਨੂੰ ਮੱਖਣ ਸਿੰਘ ਮਿਸਤਰੀ ਦਰਾਜ ਨੇ, ਜਿਹਦਾ ਜ਼ਖਮ ਠੀਕ ਹੋਇਆ ਸੀ, ਉਹਨੇ ਦੱਸ ਪਾਈ, ਆਪਾਂ ਇਹਨੂੰ ਮੱਲ੍ਹਮ ਦਿੱਤੀ ਸੀ 10 ਦਿਨ ਪਹਿਲਾਂ, ਇਹਦੇ ਨਾਲ ਥੋੜ੍ਹਾ ਮੋਟਾ ਫਰਕ ਪਿਆ। ਇਹ ਇੱਥੇ ਆਇਆ ਜੀ ਦਿਖਾਉਣ, ਇਹਦਾ ਹੁਣ ਜ਼ਖਮ ਠੀਕ ਹੋਣ ਜਾ ਰਿਹਾ। ਮਾਲਕ ਦੀ ਕਿਰਪਾ ਹੋਊਗੀ। ਆਪਾਂ ਮੱਲ੍ਹਮ ਜਿਹੜੀ ਹੈ ਸੇਵਾ ਦੇ ਰੂਪ 'ਚ ਦਿੰਦੇ ਹਾਂ। ਇਹ ਸੰਤਾਂ ਦਾ ਦਿੱਤਾ ਹੋਇਆ ਫਾਰਮੂਲਾ, ਉਹੀ ਫਾਰਮੂਲੇ ਦੇ ਆਧਾਰ 'ਤੇ ਆਪਾਂ ਇਹ ਮੱਲ੍ਹਮ ਬਣਾ ਕੇ ਸੇਵਾ ਕਰਦੇ ਹਾਂ। ਹੁਣ ਤੁਸੀਂ
ਕਿਹੜੇ ਪਿੰਡ ਦਾ? ਵੱਡੇ ਸੰਧੂ ਕਲਾਂ, ਵੱਡੇ ਸੰਧੂ ਹੈ।
ਸੰਧੂ ਕਲਾਂ ਜੀ। ਇਹਦਾ ਵੈਸਾ 2 ਸਾਲ ਹੋ ਗਏ ਜੀ, ਨਹੀਂ ਤਾਂ ਭਾਈ ਦੀ ਫਿਰਦੀ ਹੁੰਦਾ ਇੱਥੇ। ਤੇ ਮੰਡੀ ਮਾਰਕੀਟ 'ਚ ਕੰਮ ਕਰਦਾ ਸੀ।
ਆਹ ਕੀ ਲਾਇਆ ਹੋਇਆ, ਕੱਪੜਾ ਕਿ ਕਾਗਜ਼ ਹੈ?
ਕੱਪੜਾ ਹੈ।
ਅੱਛਾ।
ਉਹਦੇ ਤੇ ਦਵਾਈ ਲਈ ਦੇ ਕੱਪੜੇ ਤੇ।
ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੁਸੀਂ ਭਲਾ ਕਰੋਗੇ ਤਾਂ ਭਲਾ ਹੀ ਹੋਵੇਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੇਵਾ ਕਰਿਆ ਕਰੋ ਅਤੇ ਲੋਕਾਂ ਦਾ ਭਲਾ ਕਰਿਆ ਕਰੋ।
ਇੱਕ ਸਰ ਦਾ ਲਫਾਫਾ ਥੱਲੇ ਰੱਖੀ ਹੋਈ।
ਥੱਲੇ ਲੀਰ ਹੀ ਧਰ ਲੈ ਬਸ, ਕੋਈ ਨਹੀਂ।
ਭਾਈ ਕੋਲ ਭਾਈ।
ਰਸਦਾ?
ਹਾਂ ਜੀ, ਹੁਣ ਇਹ ਰੇਸ਼ਾ ਨਿਕਲਣ ਲੱਗ ਗਿਆ ਇਹਦੇ ਨਾਲ, ਦਵਾਈ ਨਾਲ।
ਕੈ ਦਿਨ ਹੋ ਗਏ ਲਾਉਂਦੇ ਨੂੰ ਹੁਣ?
ਹੁਣ ਇਹਨੂੰ ਪਿਛਲੇ ਮੰਗਲਵਾਰ ਤੋਂ ਲਾਉਂਦੇ ਜੀ, ਆ ਸੱਟ ਕੀਤੀ।
ਅੱਛਾ, ਨਾਂ ਕੀ ਤੇਰਾ?
ਬਲਜਿੰਦਰ ਹੈ ਜੀ।
ਬਲਜਿੰਦਰ? ਅੱਛਾ ਅੱਛਾ। ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਤਕਰੀਬਨ 1.5 ਸਾਲ ਹੋ ਗਏ ਜੀ।
ਵੀਡੀਓ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ Vaid Sat Pal Garg Tapa.